ਨਹੀਂ ਜਾਣਕਾਰੀ ਨਹੀਂ ਆਪਾਂ ਨੂੰ।
ਨਹੀਂ, ਉਹਨੂੰ ਉਹਨੂੰ ਕਿਹਾ ਕੀ ਪਤਾ ਇਹਨੂੰ ਕੀ ਕਹਿੰਦੇ ਨੇ? ਹੈਂ, ਦੱਸ ਦੇ। ਚਲੋ ਤੈਨੂੰ ਸੌਖੀ ਗੱਲ ਪੁੱਛਣਾ, ਇਹਨੂੰ ਕੀ ਕਹਿੰਦੇ ਆ? ਮਾੜੇ ਪਰਾਂ ਪੌੜੀ ਕੋਲੋਂ ਪੌੜੀ।
ਪੌੜੀ ਪੌੜੀ।
ਚਲ ਇਹ ਵੀ ਤੈਨੂੰ, ਹਾਂ, ਵਿੱਚ ਤੈਨੂੰ ਤਾਂ ਹੀ ਵੱਲ ਆਉਣਾ, ਪਹਿਲਾਂ ਬੜਾ ਭੱਜਣ ਦੀ ਕਰਨਾ। ਇਹਨੂੰ ਕਹਿੰਦੇ ਆਪਾਂ ਜੀ ਆ ਦੇਖੋ ਐਲੀਵੇਟਰ ਆਪਣਾ ਥੋੜਾ ਜਿਹਾ ਇਹਦੇ 'ਚ, ਜਿੱਦਾਂ ਕਿ ਆ ਦੇਖੋ ਆ ਮੋਰਾ ਇੱਕ, ਦੋ ਤਿੰਨ ਮੋਰੇ ਹੈਗੇ ਇਹਦੇ 'ਚ, ਤੇ ਮੋਹਰਾਂ ਦਾ ਵੀ ਅਲੱਗ ਅਲੱਗ ਹਿਸਾਬ ਕਿਤਾਬ ਹੈ। ਜਿੱਦਾਂ ਹੁਣ ਕਈ ਮੇਰੇ ਵੀਰ ਆ ਇੱਦਾਂ ਹੀ ਸਾਰ ਸੁਣ ਲੈਂਦੇ ਆ, ਜਿਵੇਂ ਕਿ ਇੱਥੇ ਪੱਚ ਲੱਗ ਗਿਆ ਇੱਕ, ਇੱਕ ਇੱਥੇ ਲੱਗ ਗਿਆ, ਇਸ ਤਰੀਕੇ ਨਾਲ। ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਕੰਮ ਕਰਨਾ ਜੈਨੂਇਨ ਵੀ, ਯਾਨੀ ਕਿ ਆਹ ਸਾਰੀ ਚਾਦਰ ਪੱਟ ਕੇ ਤੇ ਆਪਾਂ ਅੱਜ ਚਾਦਰ ਲਿਆਉਣੇ ਆ। ਚਾਦਰ ਲਿਆ ਕੇ ਤੇ ਇਹ ਆਪਾਂ ਸਾਰਾ ਪੀਸ ਯਾਨੀ ਕਿ ਵਿੱਚੋਂ ਕੱਢ ਕੇ ਤੇ ਦੁਬਾਰਾ ਲਗਾਵਾਂਗੇ। ਵੀ ਯਾਨੀ ਕਿ ਇਹ ਆਪਾਂ ਦੂਸਰਾ ਕਰਦੇ ਹਾਂ, ਹੋ ਸਕਦਾ ਆਪਾਂ ਇਹਨਾਂ ਨੂੰ ਨਟਾਂ ਵਿੱਚ ਹੀ ਕਰ ਦਈਏ, ਨਟਾਂ 'ਚ ਖੁੱਲ੍ਹਣ ਵਾਲਾ ਪੈਣ ਵਾਲਾ ਉਹ ਸਿਸਟਮ ਬਣਾ ਦਈਏ। ਬਾਕੀ ਆਪਾਂ ਇੱਕ ਵਾਰੀ ਜੇ ਲੈ ਕੇ ਆਉਣੇ, ਚਾਦਰ ਲਿਆਉਣੇ ਤੇ ਫਿਰ ਇਹਨੂੰ ਇਹਦਾ ਲਾਉਂਦੇ ਆ ਹਿਸਾਬ। ਫੀਤਾ ਕਿੱਥੇ ਗਾ? ਉੱਤੇ ਬਹਿ ਕੇ ਆਲਸ ਪਾਉਣਾ, ਇਹ ਕੰਮ ਲੰਮਾ ਥੋੜਾ ਆਪਾਂ ਕਰਨਾ ਹੈ।
ਉਹ ਨਹੀਂ
ਥੱਲੇ ਲੈ, ਹੋਰ ਥਾਂ ਹੀ ਕੋਣ ਲੱਭੀ ਤੈਨੂੰ ਬਹਿਣ ਨੂੰ? ਇਹ ਕੰਮ ਨਿਬੇੜਨਾ ਛੇਤੀ, ਲੰਮਾ ਕਰਨਾ ਤੇ ਫਿਰ ਤੈਨੂੰ ਉੱਪਰ ਬਿਠਾ ਦਿੰਦੇ। ਉਹ ਪਿੱਛੇ ਉਹ ਸਟਾਰ ਤੂੰ ਪਿਛਲਾ ਖੋਲ, ਪਿੱਛੇ ਖੋਲਤਾ ਹੀ।
ਖੁੱਲਾ ਪਿਆ।
ਕਿੰਨੇ ਖੋਲਿਆ? ਇੱਧਰ ਮੂੰਹ ਕਰਕੇ ਦੱਸ।
ਬੱਬੀ ਨੂੰ ਖੁੱਲਾ, ਮੈਂ ਪੱਠੇ ਪਾਉਣ ਗਿਆ ਰਿਹਾ।
ਪੱਠਾ ਕਿਹੜਾ ਪਾਇਆ? ਤਾਰ ਲਾਈ ਤੇ ਮੇਰਾ ਮੂੰਹ ਕਰ। ਆ ਡਿਸਕ ਬ੍ਰੇਕਾਂ ਖੋਲਣ ਵਾਲੇ ਇੱਧਰ ਆ,
ਬੱਬੀ ਦਾ ਹੈ।
ਇੱਧਰ ਆ, ਤੈਨੂੰ ਦੱਸਾਂ ਕਿੱਥੋਂ ਖੋਲਣੀ ਆ। ਕਦੇ ਹੋਰ ਵੀ ਕੰਮ ਕਰਨਾ ਪੈ ਸਕਦਾ। ਕਿਵੇਂ ਖੋਲਣੀ ਇਹ ਭਲਾ, ਕਿਵੇਂ ਖੋਲਣੀ ਆ ਇਹ?
ਕਿਹੜੀ? ਪਹਿਲਾਂ ਤਾਂ ਆਹ ਖੋਲਣੀ, ਫਿਰ ਆਹ ਖੋਲਣ ਦੀ, ਠੀਕ ਹੈ।
ਹਾਂ,
ਪਹਿਲਾਂ ਚੱਕੀ ਹੈ,
ਕੀ ਹੋਵੇਗਾ ਫਿਰ?
ਪਹਿਲਾਂ ਖੁੱਲੇ ਦੀ ਆ ਆਹ ਆਪਾਂ ਟੇਰ ਵਾਲਾ, ਫਿਰ ਆਹ ਖੋਲਣਗੇ ਆ,
ਬਿਲਕੁਲ ਠੀਕ ਹੈ। ਕੀ ਹੋਰ ਕੁਛ?
ਹੋਰ ਆ ਹੋ ਜਾਏਗਾ, ਆ ਨਿਕਲ ਜਾਏਗੀ
ਕਿਵੇਂ ਦੱਸਿਆ ਨਹੀਂ ਕੁਛ ਵੀ ਤੂੰ।
ਆ ਯਾਰ ਨਾ
ਇਹਦਾ ਇਹਦਾ ਫਾਇਦਾ ਦੱਸ, ਫਾਇਦਾ ਕੀ ਤੇ ਨੁਕਸਾਨ ਕੀ ਬ੍ਰੇਕ ਡਿਸਕ ਦਾ? ਇਹਦੇ ਦੋ ਕੰਮ ਨੇ, ਦੋਵੇਂ ਨੇ, ਫਾਇਦਾ ਵੀ ਹੈਗਾ, ਨੁਕਸਾਨ ਵੀ ਹੈਗਾ। ਇਹਦਾ ਫਾਇਦਾ ਕੀ ਤੇ ਨੁਕਸਾਨ ਕੀ ਹੈ?
ਨਹੀਂ ਨਹੀਂ, ਉਹ ਨਹੀਂ ਮੈਨੂੰ ਪਤਾ ਗਾ।
ਇੱਧਰ ਕੈਮਰੇ ਵਾਲੇ ਦੇਖ,
ਉਹ ਨਹੀਂ ਪਤਾ ਗਾ।
ਇਹਦਾ ਨੁਕਸਾਨ ਕੀ ਹੈ
ਨੁਕਸਾਨ ਇਹਦਾ ਕੋਈ ਵੀ ਨਹੀਂ।
ਨੁਕਸਾਨ ਗਰਮ ਹੋ ਜਾਂਦੇ ਨੇ, ਗਰਮ ਹੋ ਜਾਂਦੇ, ਅੱਗ ਲੱਗ ਜਾਂਦੀ ਹੈ।
ਤੇ ਫਾਇਦਾ ਇਹਦਾ ਕੀ ਹੈ? ਹੈਂ, ਚਲ ਤੂੰ ਇਹਦਾ ਫਾਇਦਾ ਕੀ ਹੈ? ਪਹਿਲਾਂ ਨੁਕਸਾਨ ਦੱਸ, ਨੁਕਸਾਨ ਕੀ ਇਹਦਾ?
ਇਹ ਉਹ ਜਿਹਾ ਗਰਮ ਹੋ ਜਾਂਦੀ ਨੇ, ਹੋਰ ਕੀ ਹੈ।
ਉਹਦੇ ਮਾਰ ਲੱਕ ਦੱਸ ਤੇ ਹੁਣ ਹੁਣ ਫਾਇਦਾ ਦੱਸ ਕੀ ਇਹਦਾ।
ਫਾਇਦਾ ਕਿ ਰੁਕ ਜਾਂਦੀ ਛੇਤੀ,
ਫਾਇਦਾ ਹੁੰਦਾ ਹੈ ਵੀ ਬ੍ਰੇਕ ਬੜੀ ਜ਼ਿਆਦਾ ਲੱਗਦੀ ਹੈ।
ਹੈਂ,
ਮੈਂ ਛੇਤੀ ਰੁਕ ਜਾਂਦੀ ਮਸ਼ੀਨ।
ਅੱਛਾ, ਤੁਹਾਨੂੰ ਦੋਵਾਂ ਨੂੰ ਨਹੀਂ ਪਤਾ ਇਹਦਾ ਫਾਇਦਾ ਕੀ ਨੁਕਸਾਨ ਕੀ ਹੈ। ਇਹਦਾ ਮੈਂ ਤੁਹਾਨੂੰ ਦੱਸਾਂਗਾ ਕੀ ਹੈ। ਇਹਦਾ ਨਾ ਤਾਂ ਕੋਈ ਫਾਇਦਾ ਹੈ ਤੇ ਨਾ ਹੀ ਨੁਕਸਾਨ ਹੈ ਤੇ ਨਾ ਹੀ ਕੋਈ ਇਹਦਾ ਨਫਾ ਹੈ।
ਤੇ ਫਿਰ ਇੱਕ ਚੀਜ਼ ਦੱਸ ਦੋਵਾਂ ਚੋਂ।
ਇਹਦਾ ਫਾਇਦਾ ਫਿਰ ਹੈਗਾ ਇਸ ਬ੍ਰੇਕ ਦਾ, ਜੇਕਰ ਆਪਾਂ ਇੱਥੇ ਸਰਵਾ ਲਗਾਉਂਦੇ ਆ ਨਾ ਇੱਥੇ, ਇਹਦਾ ਫਿਰ ਫਾਇਦਾ ਹੈ, ਆਪਣੇ ਆਪ ਪਿੱਛੇ ਖਿੱਚੇ ਬ੍ਰੇਕ, ਫਿਰ ਇਹਦਾ ਫਾਇਦਾ, ਨਹੀਂ ਤਾਂ ਐ ਕੋਈ ਫਾਇਦਾ ਨਹੀਂ ਵੀ ਐਂ ਤੇ ਇਹ ਪਿੱਛੇ ਪਿਸਟਨ ਨਹੀਂ ਪਿੱਛੇ ਹਟਦਾ, ਪਿੱਛੇ ਨਾ ਹਟੂਗਾ ਤਾਂ ਫਿਰ ਬ੍ਰੇਕ ਜਾਮ ਰਹੂਗੀ। ਉੱਦਾਂ ਯਾਨੀ ਕਿ ਮਸ਼ੀਨ ਉੱਥੇ ਖੜ੍ਹ ਜਾਂਦੀ ਹੈ ਜਿੱਥੇ ਆਪਾਂ ਨੂੰ ਖੜਾਉਣਾ ਵੀ ਇਹ ਕੰਮ।
ਨਹੀਂ ਫਿਰ ਹੋ ਇੱਕ।
ਇਹਦਾ ਇਹ ਫਾਇਦਾ ਜ਼ਰੂਰ ਹੈਗਾ। ਆਪਾਂ ਜੀ ਹੁਣ ਦੁਬਾਰਾ ਫਿਰ ਤੋਂ ਇਹੋ ਡਰਮ ਵਾਲੀ ਬ੍ਰੇਕ ਲਾਵਾਂਗੇ ਇਹਨੂੰ। ਪਹਿਲਾਂ ਲਾਈ ਡਰਮ ਵਾਲੀ ਆ, ਡਰਮ ਤੋਂ ਬਾਅਦ ਡਿਸਕ ਕੀਤਾ ਤੇ ਆਪਣੇ ਕੋਲੇ ਸਮਾਨ ਹੈਗਾ, ਕਿਸੇ ਵੀਰ ਨੇ ਮੇਰੇ ਨਾਲ ਲੈਣਾ ਤਾਂ ਆਪਾਂ ਦੇ ਵੀ ਦਿਆਂਗੇ।
ਇਹ ਸਮਾਨ ਆਪਾਂ ਲਾਉਣਾ, ਜਿਹਨੇ ਜਿੱਦਾਂ ਕਿ ਕਿਸੇ ਵੀਰ ਦੇ ਡਿਕਸਾਂ ਵਗੈਰਾ ਪੁਰਾਣੇ, ਕਿਸੇ ਨੂੰ ਸਮਾਨ ਨਵਾਂ ਵਗੈਰਾ ਪਾਉਣਾ ਹੁੰਦਾ, ਜਾਂ ਜਿਵੇਂ ਕਿਸੇ ਡਿਕਸ ਲੱਗੀ ਤੇ ਉਹਦੇ ਵਿੱਚ ਕਿਸੇ ਵੀਰ ਨੇ ਬਦਲਣੀ ਬਣੀ ਹੁੰਦੀ ਹੈ, ਯਾਨੀ ਕਿ ਤਵੇ ਤਵੇ ਬਿਲਕੁਲ ਨਵੇਂ ਪਾਏ, ਕਿਸੇ ਨੇ ਚੱਲਿਆ, ਤੇ ਇਹ ਆਪਾਂ ਲਾ ਕੇ ਤਾਂ ਆਪਾਂ ਹੁਣ ਲਾਉਣੀ ਹੈ ਡਰਮ ਵਾਲੀ।
ਹੂੰ
ਇਹਨੇ ਪਹਿਲੇ ਨੂੰ ਸ਼ੁਰੂ ਤੋਂ ਡਰਮ ਹੀ ਆਇਆ ਤੇ ਡਰਮ ਹੀ ਲਾਉਣਾ, ਕਿਉਂਕਿ ਆਪਾਂ ਜੇ ਆਪ ਮਸ਼ੀਨ ਚਲਾਉਂਦੇ ਫਿਰ ਆਪਾਂ ਇਹੀ ਰਹਿਣ ਦੇਣੀ ਡਿਕਸੀ, ਕਿਉਂਕਿ ਇਹ ਚਲਾਉਣੀ ਹੁਣ ਇਹਨਾਂ ਦੂਜਿਆਂ ਨੇ ਇੱਥੇ ਲੋਕਲ ਚੱਲਣੀ ਆ ਤਾਂ ਆਪਣੇ ਕੋਲ ਤਾਂ ਦੂਸਰੀਆਂ ਹੀ ਆ। ਇਹਦੇ ਕਰਕੇ ਲਾਉਣੀ, ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ। ਹੁਣ ਕਿਹੜਾ ਖੋਲਣ ਡਿਆ?
ਰੱਖ ਲਓ।
ਕਿਹੜਾ? ਪਹਿਲੇ ਦੱਸ ਮੈਨੂੰ, ਇਹ ਚਾਬੀ ਨਾਲ ਨਟ ਖੋਲ ਦਿੰਦੇ ਨੇ?
ਪਾਣੇ ਨਾ ਖੁੱਲਦੇ ਪਾਣਾ ਲੱਭਾ ਹੀ ਕੋਣੀ ਯਾਰ।
ਹੈਂ?
ਚਾਬੀ ਪਾਣੇ ਨਾ ਖੁੱਲਦੇ ਯਾਰ, ਪਾਣਾ ਲੱਭਦਾ ਕੋਣੀ ਪਿਆ ਯਾਰ।
ਨਹੀਂ, ਇਹ ਨਟ ਚਾਬੀ ਨਾਲ ਖੋਲ ਦਿੰਦੇ ਨੇ। ਲੱਗਦਾ ਫਿਰ ਇਹ ਤਾਂ ਨਾ ਚਾਬੀ ਲਾ ਕੇ ਲਾ ਦੇਣੀ ਆ, ਫਿਰ ਆਂਦੇ ਸਾਨੂੰ ਕੁਛ ਆਂਦਾ। ਚਾਬੀ ਲਿਆ ਉਰੇ, ਮੈਂ ਤੈਨੂੰ ਦੱਸਾਂ, ਚਾਬੀ ਲਿਆ ਇੱਧਰ। ਕਿਹੜਾ ਨਾਲ ਚਾਬੀ ਨਾਲ ਖੋਲਣਾ? ਲਿਆਈ ਜਿਹੜੀ ਚੱਕੀ ਫਿਰਦਾ ਸੀ।
ਪਾਣਾ ਪਰ ਯਾਰ ਚਾਬੀ ਲੱਭਦੇ ਕੋਣੀ।
ਪਾਣਾ ਲੱਭ ਗਿਆ ਨਾ, ਉਹ ਨਟ ਖੋਲ, ਖੋਲੀ। ਇਹ ਢਾਈ ਤਿੰਨ ਦਾ ਹੈ।
ਢਿੱਲਾ ਤੋਰ ਕੜਾ ਖੋਲਣਾ ਹੈ।
ਨਹੀਂ, ਪਾਨਾ ਢਾਈ ਤਿੰਨ ਦਾ ਹੈ।
ਤੇਲ ਲੱਗਣਾ ਲੱਗ ਗਿਆ,
ਮੈਂ ਮੈਂ ਇਹ ਖਰਾਬ ਕਰ ਦੇਗਾ ਨਟ।
ਖੁੱਲ ਗਿਆ।
ਤੇ ਬਸ ਖੋਲ ਕੇ ਖੋਲ ਦੇ।
ਐ ਖਰਾਬ ਕੀਤੀ ਖੜਾ।
ਇੰਨੀ ਤੇ ਫੂਕ ਬਣਾਈ ਇਹਨਾਂ ਦੇ। ਹੈਂ, ਬ੍ਰੇਕੂ ਕਿੱਥੋਂ ਲੱਗੇ ਇਹਦਾ ਵੀ। ਰਾਣਾ ਵੀ ਆ ਗਏ, ਰਾਣੇ ਤੁਹਾਨੂੰ ਦਰਸ਼ਨ ਕਰਾਉਣੇ। ਰਾਣਾ ਆਇਆ ਪੱਠੇ ਵੱਢਣ ਬੜੇ ਦਿਨਾਂ ਬਾਅਦ। ਰਾਣਾ ਦਿਸਿਆ, ਇੱਧਰ ਆ ਮਾੜਾ ਜਿਹਾ, ਇੱਧਰ ਆ। ਤੇਰਾ ਬੰਦਾ ਆਪਣਾ ਫੋਨ ਕਰੀ ਜਾਂਦਾ, ਰਾਣੇ ਨੂੰ ਮਿਲਣਾ ਮੈਂ। ਉਹਦਾ ਗੱਲ ਸੁਣ, ਇੱਧਰ ਆ। ਫਿਰ ਫਿਰ ਮੈਂ ਦਸ ਰੁਪਈਏ ਨਹੀਂ ਦੇਣੇ। ਇੱਧਰ ਆ, ਉਹਦਾ ਗੱਲ ਸੁਣ ਇੱਕ ਵਾਰੀ। ਉਹ ਲੇਟ ਨਹੀਂ ਕਿ ਦੋ ਗੱਲਾਂ ਕਰਨੀਆਂ ਤਾਂ ਗੱਲ ਸੁਣ। ਉਰਾ ਦਾ ਉਹ ਲੇਟ ਦਾ ਤੂੰ ਕਿਹੜਾ ਕਾ ਵਿਆਹ ਤੇ ਜਾਣਾ। ਇੱਧਰ ਗੱਲ ਸੁਣ, ਦਸ ਰੁਪਈਏ ਹੁਣ ਦੇਣੇ ਮੈਂ ਜੇ ਨਹੀਂ ਗੱਲ ਸੁਣਨੀ ਤਾਂ। ਆ ਜਾ ਉਰੇ ਆ, ਤੈਨੂੰ ਹੁਣੇ ਦੇਣਾ ਦਸ ਰੁਪਈਏ ਨਗਦ ਨਾਲ, ਨਗਦੋ ਨਗਦ ਆ ਜਾ। ਉੱਥੇ ਨਹੀਂ ਆਣਾ, ਇੱਥੇ ਆ। ਰਾਣਾ ਆਇਆ ਜੀ, ਰਾਣਾ ਹੁਣੇ ਆ ਰਿਹਾ ਆਪਣੇ ਕੋਲੇ। ਦਸ ਰੁਪਏ ਲਾਲਚ ਦਿੱਤਾ ਰਾਣੇ ਨੂੰ, ਇਹ ਆਇਆ ਨਾ ਹੁਣੇ ਦਾ ਪੰਜ ਸੱਤ ਮਿੰਟ ਦੇ ਵਿੱਚ ਆ ਗਿਆ। ਪੱਠੇ ਦਾ ਅੱਜ ਲੇਟ ਆਇਆ ਨਾ ਘਰੋਂ ਪੱਠੇ ਵੱਢਣ, ਇਹਦੇ ਕਰਕੇ ਇਹਨੂੰ ਥੋੜਾ ਜਿਹਾ ਲਾਲਚ ਵੀ ਦੇਣਾ ਪੈਂਦਾ ਰਾਣੇ ਨੂੰ, ਫਿਰ ਇਹਦੇ ਕਰਕੇ ਆਉਂਦਾ ਹੁੰਦਾ ਰਾਣਾ। ਤੇ ਉੱਦਾਂ ਰਾਣੇ ਨਾਲ ਇੱਥੇ ਆਪਣੇ ਕੋਲ ਨਹੀਂ ਆਉਂਦਾ ਕਦੇ ਵੀ। ਤੇ ਰਾਣਾ ਵੱਢਣ ਲੱਗਾ ਜੀ ਪੱਠੇ ਸਾਹਮਣੇ। ਛਾਣੀ ਨਾਲ ਮਾੜੇ ਖੁੱਲੇ ਕਰ ਲੈਣੇ ਤਾਂ। ਹੂੰ ਹੈ, ਛਾਣੀ ਨਾਲ ਖੁੱਲੇ ਕਰ ਲੈ ਮਾੜੇ ਜਾਣ।
ਚੱਲ ਹੁਣ ਕਿਹੜਾ
ਚੱਲ ਕਮਾਈ ਇਸ ਤਰ੍ਹਾਂ ਲੈ ਲਾਣਾ, ਜੰਗਾਲ ਬਣਿਆ ਪੈਣਾ ਵਿੱਚ। ਪਾਣੀ ਸਾਰਾ ਹੀ ਪੈ ਗਿਆ।
ਹੂੰ ਪਾਣੀ ਪਾ ਕੇ ਦੋ ਤਿੰਨ ਵਾਰੀ ਘੁਮਾ ਵੀ ਲਿਆ।
ਕਰਤਾ ਵਾਲਾ ਬੰਦੇ ਨੇ ਕਿ ਪੂਰਾ ਜ਼ੋਰ ਮਾਰਿਆ ਸੀ ਇਹਨਾਂ ਕਾਰਾਗਰ ਪਾਣੀ ਕਿੱਥੋਂ ਲੈ ਕੇ ਆਇਆ ਜੀ?
ਆਹ ਯਾਰ, ਆ ਗਿਆ ਜੀ।
ਸੱਟ ਲਾ ਕੇ ਵੇਖ ਇੱਧਰ ਕੀ ਕਰਨਾ ਹੁਣ, ਕੀ ਕਰਨਾ?
ਉਹ ਸੱਟ ਲਾਣੇ ਖਿੱਚ, ਸੱਟ ਲਾਣੇ ਆ।
ਹਾਂ
ਜਾ ਗੁਟਕਾ
ਚੱਲ
ਲਓ ਹਟ ਇੰਦਰ ਜਿੰਦਾ ਬਾਈ ਚਾਣ ਮੰਡੀ ਜਾਣਾ ਜਾਣਾ
ਮੰਡੀ ਲੈਣ ਜਾਣਾ। ਲਾ ਥੱਲੇ ਆ ਆ ਜੀ ਕਿਤੇ ਦੇ
ਨਹੀਂ ਆਣਾ
ਲਾਈ ਬਿਠਾਏ ਟਾਇਰ।
ਹੈ ਕਿ ਨਹੀਂ?
ਹੂੰ ਥੱਲੇ ਵੀ ਰੱਖਣਾ ਇਹਨੂੰ, ਇਹ ਥੋੜਾ ਕੱਲਾ ਲਾ ਦੇਣਾ। ਹੈਂ ਪੈਰ ਨਾ ਬਣਾ ਵੀ ਕਿਤੇ ਐ ਕਰ, ਥੱਲੇ ਖਿੱਚ ਕੇ ਕਰ। ਇਹ ਸਾਰੇ ਕੰਮ ਕਰਨੇ ਪੈਣੇ, ਜੇ ਮੈਂ ਲਾ ਤਾਂ ਮੈਂ ਵੀ ਕਰਾਂ ਆ। ਚੱਲ ਇਧਰੋਂ ਵੀ ਇਹ ਪਾਹੂ ਵੀ। ਚੱਲ
ਨਹੀਂ
ਨਹੀਂ ਖਿੰਦਾ ਜ਼ੋਰ ਹੀ ਕੋਈ ਨੀ, ਘੁੰਮਦਾ ਕਿਉਂ ਨਹੀਂ? ਚੱਲ ਸਾਰਾ ਜ਼ੋਰ ਤੁਸੀਂ ਪੱਠੇ ਵੱਢਣ ਤੇ ਲਾ ਦਿੰਦੇ ਤੇ ਇੱਥੇ ਕੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤਾਂ ਅੱਜ ਦਾ ਆਪਣਾ ਦੂਜਾ ਦਿਨ ਹੈ ਜੀ ਤੇ ਆਪਣੀ ਰਿਪੇਅਰ ਦੀ ਜੋਰੋ ਪੂਰਾ ਜੋਰਾਂ ਦੇ ਕੰਮ ਚੱਲ ਰਿਹਾ, ਪੂਰਾ ਜੋਰੋ ਜੋਰ। ਤੇ ਅੱਗੇ ਆਪਾਂ ਦੂਸਰਾ ਵਲੌਗ ਨਹੀਂ ਬਣਾ ਪਾਏ, ਅੱਜ ਹੋ ਗਏ ਲਗਭਗ ਪੰਦਰਾਂ ਵੀਹ ਦਿਨ ਹੋ ਗਏ। ਤੇ ਹੁਣ ਆਪਾਂ ਨੂੰ ਟਾਈਮ ਮਿਲਿਆ ਜੀ, ਮਸ਼ੀਨ ਨੂੰ ਖੋਲ੍ਹਣ ਲੱਗੇ ਤੇ ਬੰਦੇ ਡਰਾਈਵਰ ਵੀ ਵਿੱਚੋਂ ਵਿੱਚੋਂ ਇੱਕ ਹੀ ਆਇਆ, ਵਿੱਚੋਂ ਵਿੱਚ ਕਦੇ ਇੱਕ ਹੀ ਆਇਆ, ਉਹ ਵੀ ਬੜੀਆਂ ਅੜੀਆਂ ਨਾਲ ਲੈ ਕੇ ਆਏ। ਤੇ ਸਾਹਮਣੇ ਖੜਾ ਉਹ ਕੰਮ ਕਰ ਡਰਾਈਵਰ, ਜਾਣੀ ਕਿ ਹੈਲਪਰ ਏ, ਨਾ ਹੀ ਹੈਲਪਰ ਨਾ ਹੀ ਡਰਾਈਵਰ ਹੈ, ਅੱਧ ਵਿਚਕਾਰ ਜੀ ਹੈ। ਤੇ ਥ੍ਰੈਸ਼ਰ ਹੈ ਕੱਢ ਰਿਹਾ, ਕੱਲ੍ਹ ਦਾ ਥ੍ਰੈਸ਼ਰ ਨਿਕਲਿਆ ਨਹੀਂ ਅੱਜ। ਇਹ ਨਾ ਜਾਮ ਜੁਮ ਹੋਇਆ ਪਿਆ, ਇਹਦੇ 'ਚ ਤੂੜੀ ਵਗੈਰਾ ਫਸਾ ਫੁਸਾ ਪਰਾਲੀ ਪਰੂਲੀ, ਕਿਉਂਕਿ ਮੁੱਛਲ ਝੋਨਾ ਐਤਕੀ ਤੋਂ ਮਸ਼ੀਨਾਂ ਨਾਲ ਦੀ ਤਸੱਲੀ ਬਹੁਤ ਹੋਈ ਹੈ ਸਾਰੇ ਇਸ ਸੀਜ਼ਨ 'ਚ। ਤੂੰ ਪਰਾਂ ਕੀ ਲਾਈ ਖੜਾ, ਹੱਥ ਨਾਲ ਥੋੜਾ ਰੁਕਦਾ ਪਿਆ ਤੈਨੂੰ।
ਹੱਥ ਹੀ ਖੜ ਜਾ।
ਉਦੋਂ ਜਾ ਕੇ ਤੂੰ ਕਮਾਇਆ ਹੀ ਕੋਈ ਨਹੀਂ, ਮੈਨੂੰ ਲੱਗਦਾ
ਕਮਾਇਆ ਹੈ ਕਿ ਐਵੇਂ ਤੇ ਖੋਲਿਆ? ਚੱਲ
ਕਮਾਇਆ ਹੁੰਦਾ ਤਾਂ ਫਿਰ ਇਹ ਘੁੰਮਣ ਜਾਂਦਾ ਹੋਣਾ।
ਖੜ ਖੜ ਖੜ
ਉਹ ਲਾਖ ਚੀਜ਼ ਉਧਰੋਂ
ਖੜ ਜਾ, ਖੜ ਜਾ।
ਬੰਦਾ ਜੀ ਬੈਲਟਾਂ ਬੁਲਟਾਂ ਪੂਰੀਆਂ ਪਾ ਕੇ ਆਇਆ, ਪੈਂਟਾਂ ਜੀਨ ਦੀਆਂ ਤੇ ਬੈਲਟ ਲੈਦਰ ਦੀ, ਤੇ ਕੰਮ ਕਰਨਾ ਮਸ਼ੀਨ ਤੇ। ਕੱਲ ਤੋਂ ਲੈ ਕੇ ਗੂੜ ਵੀ ਪਾ ਕੇ ਆਣਾ ਹੀ। ਹਾਂਜੀ ਲੱਗ ਗਈ ਹੈਂ?
ਹੂੰ ਹੋਰ
ਨਹੀਂ ਇਹ ਕੰਮ ਖੁਸ਼ੀ ਨਾਲ ਕਰਦਾ ਪਿਆ ਕਿ ਦੁਖੀ ਹੋ ਕੇ ਕਰਦਾ ਪਿਆ? ਸੱਚ ਦੱਸੀ ਮਾੜਾ ਜਿਹਾ।
ਖੁਸ਼ੀ ਹੋ ਕਰ ਰਹਾ ਹੈ ਤੋਰ ਹੈ।
ਖੁਸ਼ ਹੋ ਕੇ ਤਾਂ ਨਹੀਂ ਕਰਦਾ ਪਿਆ, ਦੁਖੀ ਹੈ ਮੈਨੂੰ ਲੱਗਦਾ, ਦੁਖੀ ਮਜਬੂਰੀ ਕਰਕੇ।
ਨਹੀਂ, ਅੱਜ ਮੇਰਾ ਸਿਰ ਪੀੜ ਬੁਖਾਰ ਹੈ।
ਅੱਛਾ ਸਿਰ ਪੀੜ ਬੁਖਾਰ।
ਉਹ ਖੜ ਜਾ ਇੱਕ ਮਿੰਟ।
ਹੌਲੀ ਖੜ ਜਾ, ਬੰਦੇ ਦਾ ਤੇ ਹੱਥ ਥੱਲੇ ਕਰਨਾ, ਉਹਨੇ ਕਿਹਾ ਉਹਦਾ ਐਸਟੀਮੇਟ ਲਾਣਾ ਕਿ ਇਹਦੇ ਆਪਾਂ ਤੁੱਕਾ ਹੀ ਲਾਈ ਜਾਣਾ।
ਤੇ ਗੇੜ ਹੈ ਇੱਥੇ।
ਚੱਲ ਹੌਲੀ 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 ਚੱਲ, ਖੜ ਜਾ ਖੜ ਜਾ, ਚੱਲ ਹਾਂ ਚੱਲ ਚੱਲ, ਕਮਾਈਆਂ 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 ਚੱਲ।
ਚੱਲ
ਇੱਕ ਸਾਰ ਜ਼ੋਰ ਲਾ, ਇੰਨਾ ਟਾਈਟ ਯਾਰ ਕਿਉਂ ਹੋਇਆ ਪਿਆ? ਚੱਲ ਪਹੁੰਚ ਗਏ ਆਪਣੇ ਕੋਲ ਰਾਣਾ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਸਾਰੇ ਮੇਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾਂ।
ਤੇ ਤੂੰ ਇਹ ਦੱਸ ਵੀ ਇੰਨੇ ਦਿਨ ਹੈ ਕਿੱਥੇ, ਇਸ ਤੋਂ ਵੀਡੀਓ ਵਿੱਚ ਨਹੀਂ ਆਇਆ?
ਘਰੇ ਹੀ ਹੈ।
ਕਰੇ ਕੀ ਕਰਦੇ, ਮਹੀਨਾ ਘਰੇ ਹੀ ਤੁਰਿਆ ਫਿਰ, ਪੱਠੇ ਵੱਢਣ ਆਉਂਦਾ ਹੀ ਰਿਹਾ
ਹਾਂ।
ਤੇ ਫਿਰ ਲੇਟ ਹੁਣ ਇੰਨੇ ਦਿਨਾਂ ਬਾਅਦ ਦਰਸ਼ਨ ਦਿੱਤੇ ਆ। ਕੁਝ ਕਹਿਣਾ ਚਾਹੁੰਦਾ ਆਪਣੇ ਵੀਰ ਵੀਰ ਭਰਾਵਾਂ ਨੂੰ ਜਿਹੜਾ ਆਪਣਾ ਵੀਡੀਓ ਵਗੈਰਾ ਦੇਖਦੇ ਆ, ਕੋਈ ਇਹਦੇ ਬਾਰੇ ਕੁਝ ਕਹਿਣਾ ਚਾਹੁੰਦਾ? ਕੁਝ ਵੀ ਨਹੀਂ, ਤੇਰੇ ਕੋਈ ਗੱਲ ਵੀ ਨਹੀਂ ਆ ਤੇਰੇ ਕੋਲ ਕਹਿਣ ਵਾਸਤੇ?
ਨਾ ਨਾ ਨਾ।
ਕੁਝ ਤਾਂ ਕੋਈ ਕੋਈ ਤਾਂ ਗੱਲ ਕਹਿ ਦੇ ਕਿ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਇਹਨਾਂ ਦਾ ਕਹਿ ਸਕਦਾ, ਆਸ਼ੀਰਵਾਦ ਦੇ ਦੇ। ਹੈਂ ਹੈਂ ਰਾਣਾ ਹੀ ਥੋੜ੍ਹਾ ਜਿਹਾ ਸ਼ਰਮਾਉਂਦਾ ਤੇ ਭਲਾ ਮਾਨਸ ਬੰਦਾ ਰਾਣਾ।
ਨਹੀਂ।
ਤੇ ਰਾਣਾ ਹੁਣ ਦਸ ਰੁਪਏ ਲਾਲਚ ਦਿੱਤਾ ਤਾਂ ਰਾਣਾ ਆਇਆ ਆਪਣੇ ਕੋਲ, ਨਹੀਂ ਤਾਂ ਰਾਣੇ ਨੇ ਆਉਣਾ ਨਹੀਂ ਸੀ। ਇਵੇਂ ਗੱਲ ਹੈ ਰਾਣਾ?
ਨਹੀਂ।
ਹੋਰ ਮਸ਼ੀਨ ਤੇ ਲਵਾ ਦੇ ਸੀ ਨਾ ਕੀ?
ਲਵਾ ਲਵਾ।
ਹੈਂ, ਲਵਾ ਦੇਗਾ। ਤੇ ਆ ਮੈਂ ਇੱਕ ਚੀਜ਼ ਪੁੱਛਣੀ ਤੇਰੀ ਇਹਦੇ ਇਹਦੇ ਬਾਰੇ ਕੀ ਇਹਨੂੰ ਕੀ ਕਹਿੰਦੇ ਆ? ਰਾਣੇ ਵੈਸੇ ਅੱਗੇ ਲਾਏ ਹੋਏ ਮੇਰੇ ਨਾਲ ਪੰਜ ਛੇ ਸੀ ਨਾ, ਤੇ ਰਾਣਾ ਪੱਕਾ ਹੋਰ। ਰਾਣਾ ਇਹਨੂੰ ਕੀ ਕਹਿੰਦੇ ਆ ਇਸ ਚੀਜ਼ ਨੂੰ? ਇਹਨੂੰ ਵਾਕਈ ਆ ਪਤਾ ਹੈਗਾ ਯਾਰ ਰਾਣਾ ਦੇ ਯਾਰ ਇੰਨਾ ਕਰ, ਮੈਂ ਤਾਂ ਸਮਝ ਨਹੀਂ ਆਉਂਦੀ ਵੀ ਕਿੱਥੇ ਇਹਨੇ ਦਿਮਾਗ ਲੈਂਦਾ ਹੀ ਹੈਂ।
ਐਲੀਵੇਟਰ।
ਚੱਲ ਉਧਰ ਨੂੰ ਚੱਲ ਫਿਰ, ਇਹਨੂੰ ਕੀ ਕਹਿੰਦੇ ਨੇ? ਇਹਨਾਂ ਜਿਹੜਾ ਵਿੱਚ ਪਾਇਆ ਪਿਆ ਉਹਨੂੰ?
ਬਾਹਰ ਗਿਆ।
ਹਾਂ ਨਹੀਂ ਵੱਲ ਤੇ ਹੈਗਾ ਯਾਰ ਰਾਣੇ ਨੂੰ। ਤੇ ਇੱਧਰ ਹੋਰ ਤੈਨੂੰ ਇੱਕ ਚੀਜ਼ ਬਾਰੇ ਪੁੱਛਦੇ ਆਪਾਂ। ਇੱਧਰ ਆ ਰਾਣਾ, ਚੱਲ ਅੱਗੇ ਉਤਰਾ, ਚੱਲ ਮਾੜਾ ਜਿਹਾ। ਆ ਇਹਨਾਂ ਨੂੰ ਕੀ ਕਹਿੰਦੇ ਨੇ ਆ ਜਿਹੜੇ ਜਗਦੇ ਮੁੱਜਦੇ ਨੇ? ਹੈਂ ਕੀ ਹੈਂ?
ਉੱਪਰ ਹੈ, ਉੱਪਰ ਹੈ।
ਨਹੀਂ ਯਾਰ ਟਿੱਪਰ ਨਹੀਂ, ਡਿੱਪਰ। ਰਾਣੇ ਮਾੜਾ ਮੋਟਾ ਤਾਂ ਪਤਾ ਹੈਗਾ। ਤੇ ਉਹ ਕੀ ਚੀਜ਼ਾਂ ਨੇ ਉਹ ਜਿਹੜੀਆਂ ਸਾਹਮਣੇ ਉਹ ਜਿਹੜੇ ਹੈ?
ਸਾਹਮਣੇ, ਸਾਹਮਣੇ।
ਰਾਣਾ ਸੋਚ ਕੇ ਦੱਸਦੇ ਨੇ, ਸੋਚਣ ਵਾਲੀ ਕੋਈ ਗੱਲ ਹੈ ਹੀ ਨਹੀਂ। ਚਲ ਆਪਾਂ ਵਿੱਚ ਨੂੰ ਕਰ, ਜਿਹੜਾ ਵਿੱਚ ਚੱਲਦੇ ਨੇ ਜਿਹੜਾ ਉਹ ਹੀ ਕਰਦੇ ਨਹੀਂ ਹੈਂ, ਉਹ ਕੀ ਕਹਿੰਦੇ ਆ ਉਹਨਾਂ ਨੂੰ?
ਉਹਨਾਂ ਨੂੰ ਪਾਇਆ ਇੰਨੀ ਜਾਣ ਕਹਾਣੀ ਹੈ ਆਪਾਂ ਨੂੰ।
ਹੈਂ ਜਾਂ ਉਹ ਸਟਾਫ ਕਰਾਉਂਦੇ ਨੇ। ਸਮਝ ਲੱਗ ਗਈ? ਤੇ ਹੁਣ ਹੋਰ ਵੀ ਕੁਝ ਕਹਿਣਾ ਚਾਹਣਾ ਕਿ ਬਸ ਇਹਨਾਂ ਨੇ ਸਮਾਪਤੀ ਕਰ ਦਈਏ?
ਆਹ ਸਾਰੇ ਨਵੇਂ ਲਿਆਣੇ ਪੈਣੇ।
ਕਿਹੜੇ? ਆਹ ਦੇਖੋ ਜੀ ਆਪਾਂ ਡਿਕਸ ਲਾ ਕੇ ਹੁਣ ਫਿਰ ਡਰਮ ਦੁਬਾਰਾ ਤਿਆਰ ਕਰਨ ਲੱਗੇ। ਕਿਹੜੇ ਸਾਰੇ ਕੋ ਲੈਣੇ ਪੈਣੇ?
ਆ ਵੀ ਖਰਾਬ ਹੋਇਆ ਪਿਆ।
ਇਹ ਤਾਂ ਕੱਲੇ ਲੈਦਰ ਆਪਣੇ ਲੈਦਰ ਪਏ ਨੇ,
ਲੈਦਰ ਕਿੱਥੇ ਨੇ? ਆ ਆ ਇੱਕ ਨਵਾਂ ਲੈਣਾ ਪੈਣਾ ਮੁੱਕੂ ਜਾਂ।
ਹੈਗੇ ਨਵੇਂ ਲੈਦਰ। ਵੇਖਾ ਕਿੱਥੇ ਗਏ ਨੇ?
ਉਹ ਦੂਜੇ ਨੇ,
ਜੇ ਇੱਕ ਲੈਣੇ ਤਾਂ ਨਾਲ ਲੈਣਾ ਆਪਣੇ ਦੇ ਨਾਲ ਤੇ ਲੈਣਾ ਪੈਣਾ
ਕਿਹੜੇ?
ਉਹ ਗੋਲ ਵਾਲੇ
ਇੱਕੋ ਨੂੰ।
ਉਹ ਯਾਰ ਉਹ ਲਿਫਾਫੇ ਪਾਏ ਹੁੰਦੇ, ਵੇਖਾਂ ਹੈਗੇ ਨੇ, ਵੇਖੀ ਇੱਥੇ ਇੱਕ ਪਏ ਲਿਫਾਫੇ ਆਪਣੇ ਨਾਲ ਗਿਆ ਚਲੇ ਨੇ।
ਨਾਲ ਉਧਰ ਲੈ ਕੇ ਆਉਣਾ ਇੱਧਰ।
ਹੈਂ
ਆ ਇੱਕੋ ਨਾਲ ਤੇ ਜਦੋਂ ਬਣਾਉਣੇ ਪੈਣੇ ਨੇ।
ਕੀ
ਇਹ ਕਿਹੜੀ ਡਰਮ ਕਿਹੜਾ ਆ ਨਹੀਂ ਨਾ ਆ ਇੱਦਾਂ ਵੇ ਫਿਰ।
ਨਹੀਂ ਤੇ ਮੈਨੂੰ ਦੱਸ ਵੀ ਇਹ ਹੁਣ ਇੱਕ ਲਿਆਵਾਂ ਕਿ ਡਬਲ ਲਿਆਵਾਂ? ਸਪਰਿੰਗ ਸਪਰਿੰਗ ਹਰ ਜਗ੍ਹਾ ਨਹੀਂ।
ਉੱਪਰ ਇੱਕ ਦੋ ਤਾਂ ਨੇ, ਇੱਕ ਲੈਣਾ ਪੈਣਾ।
ਭਲੇ ਉਦੋਂ ਨੇ ਮੇਰੇ ਪਏ।
ਤੁਸੀਂ ਵੀ ਕੋਈ ਕਰ ਲਓ ਜਨਾਬ, ਕਿਸੇ ਤੁਸੀਂ ਇਹ ਚੀਜ਼ਾਂ ਵੇਖੀ ਜਾਣੀਆਂ ਕਿ ਕੰਮ ਕਰ ਕਰ ਲਓ ਮਾੜਾ ਮੋਟਾ, ਫਿਰ ਆਖੋ ਜੇ ਇੰਨੇ ਦਿਨ ਲੱਗ ਗਏ ਨੇ।
ਕੋਈ ਦੱਸ ਆ ਕੀ ਕਰਾਂ?
ਰਾਣਾ ਫਿਰ ਕੀ ਲੱਭਦਾ ਫਿਰਦਾ? ਰਾਣਾ ਕੋਈ ਕੀ ਲੱਭਦਾ?
ਕੁਝ ਨਹੀਂ।
ਆਹ ਕੀ ਏ? ਇਹਨੂੰ ਕਹਿੰਦੇ ਆ ਰਾਣਾ, ਆ ਜਿਹੜਾ ਪੁੱਠਾ ਹੀ ਕੀਤਾ ਪਿਆ ਹੈਂ।
ਯਾਰ।
ਤੂੰ ਹੱਥ ਲਾ, ਤੈਨੂੰ ਮੈਂ ਦੱਸਣਾ। ਇਹ ਜਾਂ ਨੇੜੇ ਚੱਲ।
ਹਾਂ।
ਹਾਂ, ਕੀ ਆਂਦੇ ਨੇ?
ਇਹ ਤੇਲ ਪਾਉਣ ਨੂੰ।
ਤੇਲ ਪਾਉਣ ਤੇ ਗਾ ਨਾ ਕੀ ਇਹਦਾ?
ਨਾਲ ਉਹਨੂੰ ਪਤਾ।
ਇਹਦਾ ਨਾਂ ਹੈ ਹੈਂਡ ਪੰਪ, ਨਲਕਾ ਵੀ ਕਹਿ ਦਿੰਦੇ ਨੇ। ਰਾਣਾ, ਇੱਕ ਤੈਨੂੰ ਸੌਖਾ ਸਵਾਲ ਪੁੱਛਣਾ, ਜੇ ਤੂੰ ਦੱਸ ਦੇਗਾ ਹੈਂ ਫਿਰ ਤਾਂ ਠੀਕ ਏ, ਜੇ ਨਾ ਦੱਸਾਂਗਾ ਫਿਰ ਨਹੀਂ। ਦੱਸ ਦੇਗਾ? ਸੌਖਾ ਸਵਾਲ ਇੱਕ, ਜੇ ਤੂੰ ਸੌਖਾ ਦੱਸ ਫਿਰ ਤੇਰੇ ਦਸ ਰੁਪਏ ਬਣ ਗਏ, ਨਹੀਂ ਤਾਂ ਫਿਰ ਉਹ ਤੈਨੂੰ ਹੋਰ ਮੈਨੂੰ ਪੱਲੂ ਦੇਣੇ ਪੈਣਗੇ। ਹੈਂ ਹੈਂ ਇਹਨੂੰ ਕਹਿੰਦੇ ਨਾ ਜਿਹੜਾ ਟੰਗਾ ਖੜਾ ਨਾਲ, ਉਹਨੂੰ ਹੱਥ ਲਾਈ, ਉਹਨੂੰ ਹੱਥ ਲਾ।
ਮਾਂ
ਹਾਂ,
ਨਹੀਂ, ਮੈਂ ਪਤਾ ਆਂਦਾ।
ਕੀ
ਨਹੀਂ ਪਤਾ।
ਚੱਲ ਫਿਰ ਐਂ ਕਰ, ਜਾਂਦੀ ਵਾਰ ਕਹਿ ਦੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਵੀ ਮੈਂ ਹੁਣ ਚੱਲਿਆ ਘਰ ਨੂੰ। ਇਹਨਾਂ ਦਾ ਗੱਲ ਕਹਿ ਸਕਦਾ।
ਸਾਰੇ ਸਤਿ ਸ੍ਰੀ ਅਕਾਲ।
ਹਾਂ, ਤੇ ਰਾਣਾ ਤੁਹਾਡੇ ਪ੍ਰੋਗਰਾਮ ਸੀ, ਮੈਂ ਸੁਣਿਆ ਦੂਜਾ ਕੋਈ ਵਿਆਹ ਵੂਹ ਦਾ ਕੋਈ ਸੱਦਿਆ ਨਹੀਂ ਕਿਸੇ ਨੂੰ, ਆਪਣੇ ਵੀਰਾਂ ਪਹਿਲਾਂ ਦੱਸਿਆ ਨਹੀਂ ਕਿਸੇ ਨੂੰ। ਮਾੜਾ ਮੋਟਾ ਆਹ ਸੀ ਵੀਡੀਓ ਦੱਸ ਦੇ, ਪ੍ਰਚਾਰ ਕਰਦੇ ਮੈਂ ਆਪਣੇ ਪ੍ਰੋਗਰਾਮ, ਕਿਸੇ ਵੀਰ ਨੇ ਆਉਣਾ ਚਾਹੁੰਦਾ ਤਾਂ ਆ ਸਕਦਾ।
ਪਤਾ ਹੀ ਲੱਗਦਾ।
ਬਾਕੀ ਰਾਣਾ ਜੀ ਥੋੜਾ ਸੰਗਤ ਦਾ, ਬੜੇ ਦਿਨਾਂ ਬਾਅਦ ਵੀਡੀਓ 'ਚ ਆਇਆ, ਰਾਣਾ ਕੁਝ ਬੋਲ ਨਹੀਂ ਸਕਦਾ। ਤੇ ਆਪਣੀ ਰਿਪੇਅਰਿੰਗ ਪੂਰੀ ਜ਼ੋਰਾਂ ਨਾਲ ਚੱਲ ਰਹੀ ਆ, ਬ੍ਰੇਕਾਂ ਬਰੂਕਾਂ ਦਾ ਕੰਮ ਤੇ ਅੱਛਾ ਹੱਥ ਨਾਲ ਤੁਹਾਡੇ ਘੁੰਮਦਾ ਤੇ ਮਸ਼ੀਨ ਘੁਮਾ ਦੀ ਕਿਵੇਂ ਰਹੀ ਆਪਣੇ ਆਪ?
ਮਾਂ ਮੜੇ ਮਾਂ ਵੀ ਮਾਂ ਇਹ ਖਾ ਅਗਲਾ ਅਗਲਾ ਟੱਕਰ ਆ ਆ ਇੱਕ ਟੱਕਰ ਕਮਾ ਦੇ ਬਸ।
ਕਿਉਂ ਨੀ ਲੱਭਣਾ?
ਇੰਨਾ ਤਾਂ ਥੋੜੀ ਪੱਕ ਜਾਂਦਾ। ਅਜੇ ਉਹ ਉਹ ਕੀ ਪਤਾ ਕਿਵੇਂ ਜਿਹੜਾ ਇੱਥੇ ਲੱਗਾ ਹੈ।
ਕਿਹੜਾ ਕਿੱਧਰ? ਇਹ ਯਾਰ ਦਾ ਡਰਮ ਹੈ
ਚੱਲ ਤਿੰਨ ਹੋ ਗਏ, ਚਾਰ ਹੋ ਗਏ।
ਕੀ?
ਵਨ।
ਇੱਧਰ ਇਹ ਆਪਣਾ ਬਾਰਾਂ ਹਜ਼ਾਰ ਦਾ ਲਾਉਣ ਲੱਗਾ ਖਰਚਾ ਲੱਗਾ ਡਿਸਕ ਬ੍ਰੇਕਾਂ ਤੇ ਅੱਠ ਹਜ਼ਾਰ ਲਾਉਣ ਲੱਗਾ ਲੱਗ ਗਿਆ,
ਆ ਇੱਧਰ ਬਸ ਬੁਲਾ ਲੈ।
ਇਹ ਵੀਹ ਹਜ਼ਾਰ ਨਜਾਇਜ਼ ਲੱਗ ਗਿਆ।
ਹੋਰ
ਹੈਂ, ਤੁਹਾਨੂੰ ਤਾਂ ਵੈਸੇ ਪਸੰਦ ਨਹੀਂ, ਬ੍ਰੇਕਾਂ ਬਹੁਤ ਵਧੀਆ ਨੇ, ਮੈਨੂੰ ਤਾਂ ਬਹੁਤ ਪਸੰਦ ਹੈ।
ਇਹ ਚੱਲੀਆਂ ਹੀ ਨਹੀਂ।
ਹੈਂ,
ਇਹ ਉਹ
ਗਰੀਸ ਲਾ ਲੈਣਾ ਸੀ ਥੱਲੇ ਗਰੀਸ। ਅਜੀ ਆਪਾਂ ਸਮਾਨ ਲਿਆਂਦਾ
ਇਹ ਨਾਗ ਹੈਗਾ, ਜਦੋਂ ਮਰਜ਼ੀ ਲਈ ਹੈ।
ਤਕਰੀਬਨ ਪੈਪ ਡਰਮ ਵਗੈਰਾ।
ਗੋਲੀ ਪਈ ਹੈ।
ਨਾ ਮਨੇ ਚੁੱਕਣਾ।
ਥੱਲੇ ਗਰੀਸ ਲਾ ਲੈਣਾ ਸੀ, ਜਾਮ ਜੁਮ ਨਾ ਹੋ ਜਾਣ ਕਿਤੇ।
ਨਹੀਂ, ਜੋ ਲਾ ਦਾਂਗੇ, ਤੇਲ ਲਾ ਦਾਂਗੇ।
ਤੇ ਟੂਬ ਲਾ ਲਿਆਂਦੀ, ਲਾ ਦੇਣੀ ਟੂਬ ਕਸਣ ਲੱਗਾ ਇੱਥੇ ਅੰਦਰਲੇ ਪਾਸੇ
ਕਿੱਥੇ? ਉਹ ਨਹੀਂ ਹੁੰਦੇ ਨਾਟ ਬੜੇ ਪੱਕੇ।
ਟੂਬ ਲਿਆਂਦੀ ਨਹੀਂ, ਨਾਟ ਨਹੀਂ ਜੈਨ ਹੈਗਾ ਸੀ।
ਹਾਂ, ਜਾਣੀ ਅਸੀਂ ਸੀਲਾ ਨਹੀਂ ਅਸੀਂ।
ਤੇ ਸੀਲਾਂ ਵੀ ਨਵੀਆਂ ਲਿਆਂਦੀਆਂ ਨੇ, ਹੱਥ ਬਚਾ ਕੇ।
ਡਰਮ ਪਾ ਵਿੱਚ ਹੁਣ।
ਅਜੇ ਨਹੀਂ, ਉਹ ਪੂਰੀ ਪਾ ਲਈ।
ਕੀ
ਆ ਪਾ ਲਈ ਬੋਲੀ ਦੀ।
ਪਾ ਲੈ।
ਨਿਕਲ ਸਕਦੀ ਹੈ ਨਾ।
ਸ਼ੇਰਵਾਂ ਦਾ ਸਟਾਫ ਕਰੇਗਾ, ਲੈ ਜਾਓ।
ਇਹ ਲਾ। ਖਿੱਚੀ ਜਾਂਦੇ ਨੱਬੂ।
ਤੂੰ ਆਪ ਖਿੱਚਾ ਗਿਆ ਥੋੜਾ।
ਹੈ
ਉਹਨਾਂ ਕਿਹੜਾ ਉਹ ਉੱਚੇ ਮੂੰਹ ਵਾਲਾ ਹੋਰ ਹੈ
ਉੱਚੇ ਮੂੰਹ ਵਾਲੇ ਕਿਵੇਂ?
ਜਿਹੜਾ ਅੱਗੇ ਲਿਆਂਦੇ ਸੀ।
ਉੱਚੇ ਮੂੰਹ ਵਾਲੇ ਹਨ?
ਹੂੰ।
ਉੱਚੇ ਕਿਵੇਂ ਹਨ?
ਉਹ ਅਗਲੇ ਪੈਰ ਉੱਚੇ ਚ ਕੀਤੇ ਸੀ।
ਨਹੀਂ, ਉਹ ਤਾਂ ਆਪਾਂ ਵੇਖ ਕੇ ਲੈ, ਪੈਰ ਵੱਢੇ ਜਾਣਗੇ ਥੋੜੇ ਜਿਹੇ। ਹੁਣ ਡਰਮ ਪਾ ਵਿੱਚ ਪੈਂਦਾ ਨਹੀਂ।
ਆਪ
ਬੱਬੂ ਫੜੀ ਡਰਮ।
ਨਹੀਂ ਕਿੰਨਾ ਪਿਆ।
ਕਿਵੇਂ, ਕਿਉਂ ਨਹੀਂ ਪੈਂਦਾ ਪਿਆ? ਕੀ ਕਾਰਨ ਕੀ ਹੈ?
ਬੋਕੇ ਵਿੱਚ ਤੱਕਣ ਵਾਲੀ ਮੈਨੂੰ ਲੱਗਦਾ,
ਕਾਰ
ਹਾਂ, ਤੱਕ ਫਿਰ ਮਾੜੀ ਜਿਹੀ
ਬੋਕੇ ਵਿੱਚ ਤੱਕਣ ਵਾਲੀ। ਹੂੰ।
ਤੱਕ ਉਧਰ ਨਾ ਢਿੱਲਾ ਕਰ ਲੈ।
ਆ ਜਿਹੜਾ ਇਹ ਤਾਂ ਹੱਥ ਨਾਲ ਹੀ ਪਿਆ ਹੈ, ਇਹਦਾ ਕੋਈ ਚੱਕਰ ਹੀ ਨਹੀਂ ਹੈਗਾ।
ਹੂੰ ਚਲ ਬਸ, ਚਲ ਹੁਣ ਪਾ। ਚਲ ਆ ਜਾਣਾ। ਚੈੱਕ ਕਰੋ ਜੀ, ਆਪਾਂ ਹੁਣ ਡਰਮ ਲਾ ਤੇ ਡਿਕਸ ਲਾ ਕੇ ਦੁਬਾਰਾ ਫਿਰ ਤੇ ਵੇਖ ਅੰਦਰਲੇ ਪਾਸੇ ਚੀਜ਼ ਤਾਂ ਲੌਕ ਤਾਂ ਪੈਂਦਾ ਨਹੀਂ ਯਾਰ, ਕਿਵੇਂ ਪਵੇਗਾ? ਪੁਰਾਣਾ ਡਰਮ ਲਿਆਵੀਂ
ਇੱਧਰ ਪਿਆ ਨਾ ਭਰਾ ਲੋਕ ਕਿਉਂ ਨਹੀਂ ਪੈਂਦਾ?
ਤੇ ਲਿਆ। ਹਾਂ, ਐਕਸਲ ਨੂੰ ਫਿਰ ਖੈਸ਼ ਆ, ਪਰਲੇ ਲੌਕ ਨਹੀਂ ਪੈਣਾ ਹਨਾ। ਥੋੜਾ ਜਿਹਾ ਵੱਢ ਦਈਏ ਆਹ ਜਿੰਨਾ ਕੁ ਆਹ ਵੱਡਾ ਇੱਧਰ ਹੈ।
ਇਹ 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 ਮੈਨੂੰ ਲੱਗਦਾ ਆ ਆ ਨਹੀਂ ਜਾਣ ਦਿੰਦਾ ਪੂਰਾ। ਆ ਆ ਅੱਗੋਂ ਵੱਢਣਾ ਹੈ।
ਆਹ ਡਰਮ ਹੈ, ਆਹ ਰੀਜਨਲ ਹੈ, ਆਹ ਡਰਮ ਰੀਜਨਲ ਹੈ।
ਆ ਅਗਲਾ ਪਾਸਾ ਵੱਢਣਾ ਨਾੜ ਕਰਾਂ ਲੱਗਾ ਮੈਨੂੰ ਲੱਗਦਾ ਨਾ, ਆਹ ਪਾਸਾ ਵੱਢਣਾ ਬਣਾਉਂਦਾ ਹੋਵੇ।
ਕਿਹੜਾ ਕੋਈ ਮਰਜ਼ੀ ਵੱਢ ਲੈ, ਪਿਛਲਾ ਵੀ ਉਧਰ ਉਧਰ ਤਾਂ ਵੱਡਾ ਹੈ।
ਆ ਆਗਾ ਨਾਲ ਲੱਗਦਾ ਜਾ ਕੇ ਇੱਥੇ ਨਾਲ ਆਹ ਡਰਮ ਆਗਾ ਚੜ ਜਾਵੇ, ਇਹਨੇ ਡਰਮ ਨੇ ਆਗਾ ਚੜ ਜਾਣਾ।
ਲੱਗ ਜਾਂਦਾ, ਸੀਲ ਨਾਲ ਲੱਗਦਾ।
ਨਹੀਂ, ਸੀਲ ਤਾਂ ਅੰਦਰ ਨਹੀਂ ਗਈ ਚਲੀ।
ਤੇ ਇਹੋ ਚਲਾ ਲਈ।
ਇਹਦੇ ਤੈਨੂੰ ਇਹਨੂੰ ਆਂਦਾ ਮੈਂ ਹਿੰਦੀ ਕਰਾ ਲਈ ਫੇਰ ਇਹ ਡਰਮ ਦੀ।
ਕਿੰਦੀ ਚਲਾ ਅੱਗੋਂ ਵੱਢ ਦਿੰਦੇ ਆ।
ਇਹ ਤਾਂ ਉੱਥੇ ਹੀ ਆਇਆ, ਅਗਲਾ ਪਾਸਾ ਕਰਨਾ ਵੱਡੀ ਹੈ ਨਾ।
ਕਿਵੇਂ ਉਹ ਪਾ ਹਾਂ ਦੁਬਾਰਾ ਦੂਜਾ।
ਇਹ ਵੀ ਉੱਥੇ ਹੀ ਆਇਆ। ਇਹ ਉੱਥੇ ਹੀ ਆਇਆ, ਪਿਛਲਾ ਪਾਸਾ ਵੱਢ ਦਿੰਦੇ ਆ ਪਿਛਲੇ।
ਹੂੰ ਅਗਾਂਹ ਵੇਖ ਵਿੱਚ ਕੋਈ ਦਿੱਕਤ ਤਾਂ ਨਹੀਂ ਹੈਗੀ, ਸਮੱਸਿਆ ਤਾਂ ਨਹੀਂ ਕੋਈ ਬਣਦੀ?
ਆ ਵੇ ਵੱਡਾ ਅੱਗੇ ਵੀ ਬਾਰਾਂ ਹੀ ਹੈ।
ਨਹੀਂ, ਅਗਲੇ ਪਾਸੇ ਸੀਲ ਸੂਲ ਨਾਲ ਤਾਂ ਨਹੀਂ ਲੱਗਦਾ? ਵੇਖਾਂ ਮਾੜਾ ਜਿਹਾ ਅਗਾ ਕਿੱਥੇ ਜਾ ਕੇ ਲੱਗਦਾ ਇਹ?
ਤਾਂ ਉਹਨਾਂ ਲੱਗਦਾ ਯਾਰ ਅੱਗੇ ਉਹ ਟੱਕ ਬਣਾਉਂਦਾ ਜਿਹੜਾ ਐਕਸਲ ਦਾ
ਦੂਜੇ ਲਿਆਵਾਂ।
ਉੱਥੇ ਲੱਗ ਜਾਂਦਾ,
ਆ, ਉੱਥੇ ਲੱਗਾ ਜਾ ਕੇ।
ਫਿਰ ਪਿਛਲਾ ਵੱਢ ਦਈਏ।
ਇਹ ਲਾਹੌਰ ਨਾ ਬਣਾ ਮੁੱਕੂ ਇਹਨਾਂ
ਵੇਖ ਕਿੰਨਾ ਕੁ ਵੱਢਣਾ ਪੈਣਾ।
ਇਹ ਹੁਣ ਕਿਵੇਂ ਪਤਾ ਲੱਗੇਗਾ? ਚਲੋ
ਇਹਨਾਂ ਦਾ ਹੁਣ ਕੀ ਕਰਾਂਗੇ ਡਿਸਕ ਬ੍ਰੇਕਾਂ ਦਾ?
ਇਹ ਮੇਰਾ ਹੋਡੀ ਨਾਲ ਨਹੀਂ ਚੱਲਦਾ, ਇਹ ਨੂੰ ਨਹੀਂ ਚੱਲਦਾ।
ਹੂੰ ਉੱਥੇ ਚੱਲੀ ਮਾੜਾ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਦਾ ਬੁਲਾ,
ਚੱਲ
ਹੈਂ,
ਸਤਿ ਸ਼੍ਰੀ ਅਕਾਲ ਦਾ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਹ ਹੁਣ ਕਿੱਥੇ ਦਾ ਰੀਚਾਰਜ ਰੱਖਿਆ।
ਤੇ ਇਸ ਸਾਲ ਕਿਉਂ ਨਹੀਂ ਜਾ ਰਿਹਾ ਤੂੰ ਆਪਣੇ ਨਾਲ?
ਹੈਂ, ਵਡੇਰੀ ਢਿੱਲੀ ਤਾਂ ਕਰਕੇ ਯਾਰ।
ਇਸ ਸਾਲ ਕਿਉਂ ਨਹੀਂ ਜਾ ਰਿਹਾ? ਉਹਨੂੰ ਕੀ ਹੋ ਗਿਆ?
ਹੈਂ, ਤੈਨੂੰ ਪਤਾ ਹੀ ਏ।
ਉਹਨੂੰ ਕੀ ਹੈ? ਤੇ ਉਹਦਾ ਇਲਾਜ ਕਰਾਉਣਾ। ਤੇ ਕਿੰਨੇ ਭਰਾ ਤੁਸੀਂ?
ਤਿੰਨ।
ਤੇ ਦੂਜੇ ਜਿਹੜੇ ਦੋ ਨੇ ਉਹ ਨਹੀਂ ਵੀ ਦੇਖਭਾਲ ਕਰਦੇ ਪੂਰੀ ਕਿ ਮਾੜੀ ਮੋਟੀ?
ਕਰਦੇ ਨੇ। ਪੂਰੀ ਤਿੰਨ ਲਿਜਾਵੀ ਦਾ ਦੇਗਾ ਹੋਣਾ, ਫਰਕ ਨਹੀਂ ਪੈਂਦਾ ਪੈਗਾ ਤੇ।
ਤੇ ਹੁਣ ਤਾਂ ਤੂੰ ਆਖੀ ਨੂੰ ਕੋਈ ਸੰਭਾਲਦਾ ਨਹੀਂ, ਮੈਂ ਜਾ ਨਹੀਂ ਸਕਦਾ। ਤੇ ਹੁਣ ਤੁਹਾਨੂੰ
ਉਹ ਤਾਂ ਜਾਣ ਜਾਵਣ ਜਾਂਦਾ ਰਿਹਾ ਫਿਰ ਵੀ ਚੱਲ ਕੋਲ ਹੁੰਦਾ ਬੰਦਾ।
ਨਾਲ ਵੇਖ ਹੈ ਕਿ ਬ੍ਰੇਕਾਂ ਦੂਜੀਆਂ ਲਾਉਂਦੇ, ਬ੍ਰੇਕਾਂ ਵੇਖ ਪਹਿਲੇ ਚੱਲ ਕੇ ਵੇਖ ਤਾਂ ਹੀ ਉਹ ਐਵੇਂ ਆਪਣਾ ਵੀਹ ਹਜ਼ਾਰ ਗਿਆ, ਐਵੇਂ ਵਜਨ ਚੁੱਕ ਚੁੱਕ ਕੇ ਚੁੱਕ ਚੁੱਕ ਕੇ ਹੈ,
ਕਿਹੜੀਆਂ?
ਬ- ਇੱਕ ਵਾਰੀ ਹੋਰ ਨੱਪ।
ਉਹ ਐਵੇਂ ਵਜਨ ਚੱਕ ਚੱਕ ਕੇ ਹੈ।
ਵੀਹ ਯਾਰ, ਵੀਹ ਪੱਚੀ ਲੱਗਾ ਨਾ।
ਚੱਲ ਹੋਰੇ ਨੱਪ।
ਆ ਦੇਖ, ਬਸ ਬਸ ਨੱਪੀ ਰੱਖ।
ਵਾਹ, ਕੀ
ਚਾਬੀ ਕੋਨੀ ਹੈਗੀ,
ਰੁੰਨੀ ਜਾਂਦਾ ਯਾਰ।
ਚਾਬੀ ਕੋਨੀ।
ਚੋਬੀ ਤੋਂ
ਉਹ ਰਾਹ ਹਾਂ ਮੜਾ ਜਾ
ਆਹੋ, ਵੇਖ ਲੈਣਾ ਇੱਕ ਮਿੰਟ।
ਹੁਣ।
ਹਾਂ,
ਆਪਾਂ ਪਿਛਲੇ ਸਾਲ ਗਰਮੀਆਂ ਦੇ ਵਿੱਚ ਜਦ ਗਏ ਕਿੰਨਾ ਔਖਾ ਸਮਾਨ ਲਗਾਇਆ ਬ੍ਰੇਕਾਂ ਦਾ ਹੈ, ਔਖਾ ਲਗਾ ਤਾਂ ਹੁਣ ਇਹਨੇ ਲਾਹ ਲਗਾ ਮਿੰਟ ਲਾਇਆ ਈ
ਬੜਾ ਔਖਾ, ਬੜਾ ਔਖਾ। ਪੁੰਡੀ ਕੁੜੀ ਐ ਕਿਵੇਂ ਜਾਂਦੀ ਹੈ ਨਾ ਇਹ ਪੁੰਡੀ ਬੈਠੀ ਗਈ ਹੈ ਨਾ, ਉਹ ਜਿਹੜੀ ਹਮਾਲ ਨੇ ਕੀਤੀ ਹੈ।
ਹੈ। ਕਿਹੜੀ ਪੁੰਡੀ? ਉਹ ਇਹ ਗੱਲ ਨਾ, ਉਹ ਯਾਰ ਮੈਂ ਘਾਟਾ ਖਾ ਲਿਆ ਯਾਰ।
ਆਂਦਾ ਦੋ ਕਰਾ ਲੈਣਾ ਆਪਾਂ ਪੰਜ,
ਇੱਥੋਂ ਲੀਕ ਕੀਤੀ ਜਾਂਦੀ ਇੱਥੋਂ ਆਵੇ ਇੱਥੋਂ ਕਾਸੇ ਨੂੰ ਕੀ ਆਂਦਾ ਪੁੰਡੀ ਵਾਲਾ।
ਲੱਗਦੀ ਦੇਖੀ ਥੋੜੀ ਲੱਗਣਾ ਕੋਈ
ਆਂਦਾ ਦੋ ਕਰਾ ਲਵਾਂ ਆਪਾਂ ਕੀ ਆਹ ਪੰਜ ਸੌ ਲੈ ਲਈ।
ਆ ਤੂੰ ਲੈ ਚੱਲ ਇੱਕ ਕਿਵੇਂ ਪੂਰਾ ਕੱਸਿਆ ਜੀ, ਪੂਰੀ ਕੱਸੀ।
ਕੋਈ ਤੇ।
ਮੇਰੇ ਗਾਲੇ ਇੱਕ ਚੀਜ਼ ਪਾਣੀ ਪੈਣੀ ਹੈ,
ਹਾਂ, ਤੇਲ ਤਾਂ ਨਹੀਂ ਆਉਂਦਾ ਉਹਨੂੰ
ਤੇਲ ਤਾਂ ਆਵੇਗਾ ਹੀ, ਉਹ ਪੈਡਲ ਮਾਰਿਆ ਆਵੇਗਾ, ਉਂਝ ਤਾਂ ਕਾਹਦਾ ਆਉਣਾ।
ਉਂਝ ਨਹੀਂ ਆਉਂਦਾ।
ਬੜਾ ਇਹਨੂੰ ਮਸ਼ੀਨ ਵਾਇਆ ਸੀ ਟੰਗਣਾ ਹੀ ਉੱਚਣਾ।
ਹੂੰ ਅਗਾਂ ਇਹ ਫਿਰ ਚੱਲਣਾ, ਪਰ ਰੰਗ ਨੂੰ ਕਰਕੇ ਨਾ ਸਾਰੀ ਤਿਆਰ ਕਰਕੇ
ਆਏ ਬੱਬੂ ਏ, ਜਦੋਂ ਉੱਪਰੋਂ ਲੈ ਗਏ ਸੀ ਆਪਾਂ ਝਾੜੀਆਂ ਵਿੱਚੋਂ ਦੀ ਸੇ ਉਹ ਨਾਲ ਨਾਲ ਹੈਗਾ ਸੀ ਸੇਮ ਲਾਇਆ, ਉਦੋਂ ਮਸ਼ੀਨ ਕਿਵੇਂ ਵਿੱਚ ਲਗਾਇਆ ਸੀ ਆਪਣਾ।
ਇੱਧਰ ਮੇਰੇ ਉਹ ਨਹੀਂ ਰਾਹ, ਇਹ ਰਾਹ ਬਹੁਤ ਵਧੀਆ ਜੀ ਜਿਹੜੇ ਉਹ ਚ ਛੱਡ ਦੇ ਤੂੰ ਉਧਰ ਨਹੀਂ ਹੁਣ ਉਹ ਆਪਾਂ ਜਾਣਾ, ਪਿਛਾਂ ਜਾਣਾ ਤੇ ਵਿਖਾਵਾਂਗੇ ਇਹ ਏਰੀਆ ਵੱਢਣ ਨੂੰ, ਉਹ ਨਜ਼ਾਰਾ ਹੀ ਇੱਕ ਉਹ।
ਹਾਂ, ਘੇਰੇ ਖੁੱਲੇ ਹੁੰਦੇ ਨੇ, ਘੇਰੇ ਖੁੱਲੇ, ਘੇਰੇ ਖੁੱਲੇ ਮਹਾ
ਹਾਂ ਹਾਂ ਕੇਰੇ ਬਹੁਤ ਵਧੀਆ ਨੇ ਉੱਥੇ। ਉਹ ਪਕੜ ਨੂੰ ਉੱਥੋਂ ਹੈ ਇਹ ਤੇਲ ਲੀਕ ਤਾਂ ਨਹੀਂ ਕਰਦਾ ਤੇ ਫੇਰ ਇਵੇਂ ਥੋੜਾ ਬ੍ਰੇਕੂ ਲੱਗਦੇ ਹੁੰਦੇ ਨੇ।
ਕਰਦਾ ਹੈ। ਉਹ ਲ- ਲਾਣੇ ਜਿੰਨੇ ਤੇ ਮੈਂ
ਛੱਡ। ਹਾਂ, ਆ ਇਹਨੂੰ ਪਤਾ ਨੀ ਕੀ ਇਹ ਜਵਾਨ ਨੂੰ।
ਇੱਥੇ ਬੱਸ ਹੋ ਜਾਮ
ਕਿਹਨੂੰ ਆਪਾਂ ਉਹਦੀ ਮੈਨੂੰ ਲੱਗਦਾ ਬਦਲਣੀਆਂ ਪੈਣੀਆਂ ਦਸ਼ਮੇਸ਼ ਦੀਆਂ ਵੀ।
ਅੱਲਾ ਨਾ ਆ ਪੰਜ ਯਾਰ।
ਉਹਦਾ ਜਾਣਾ ਇੱਕ ਸਟੀਅਰਿੰਗ ਕੰਮ ਦੋ ਦੇ।
ਬਾਈ ਆਪਣੀ ਰਿਪੇਅਰਿੰਗ ਪੂਰੀ ਤਿਆਰ ਹੋ ਰਹੀ ਆ ਮਸ਼ੀਨਾਂ ਦੀ ਪੂਰੀ। ਆ ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਚਾਦਰ ਪੱਟੀ ਵੀ ਆ ਐਲੀਵੇਟਰ ਦੀ, ਤੇ ਆਪਾਂ ਸਾਰੇ ਪੀਸ ਲਾਉਣਾ ਦੁਬਾਰਾ ਨਵਾਂ ਪੂਰਾ ਕੰਪਲੀਟ ਕਰਕੇ ਲਾਉਂਦੇ।
ਬੱਬੂ ਹੁਣ ਆਪਣੀ ਬ੍ਰੇਕ ਚੰਗਾ। ਉਹ ਟੇਪ ਜਾਂਦੇ ਲੈ ਚੁੱਕ ਕੇ।
ਕਿੱਧਰ ਜਾ ਰਿਹਾ ਹੈ?
ਅਸੀਂ ਚੱਲੇ ਹੁਣ।
ਹੁਣ ਆਵੇਂਗਾ ਕਦੋਂ?
ਹੁਣ ਮਾਰਾਂ ਗੇੜਾ ਝੱਟ ਸ਼ਾਮ ਨੂੰ ਮਾਰਾਂ, ਸ਼ਾਮ ਨੂੰ ਮਾਰਾਂ ਗੇੜਾ।
ਕਦੋਂ? ਠੀਕ ਹੈ, ਜਾ ਸਕਦਾ।
ਇਹਦੇ ਟੇਪ ਉਹ ਚਿੱਟੀ ਸੀ।
ਤੇ ਆਹ ਦੇਖੋ ਜੀ, ਪੂਰੀ ਚਾਦਰ ਆਪਾਂ ਲਾਉਣੀ ਆ ਐ ਪੂਰੀ ਵਧੀਆ ਕਰਕੇ। ਤੇ ਇਹ ਕੰਮ ਦਾ ਲੈਂਦੇ ਚੱਲ ਸਕਦੀ ਸੀ, ਵੈਸੇ ਮਸ਼ੀਨ ਲੋਕਲ ਚੱਲਣੀ ਆ, ਆਪਣਾ ਕੰਮ ਚੱਲ ਸਕਦਾ ਸੀ, ਬਾਕੀ ਆਪਾਂ ਨਹੀਂ, ਫਿਰ ਵੀ ਆਪਾਂ ਨੂੰ ਚਾਦਰ ਨਵੀਂ ਲਾਉਣ ਲੱਗੇ ਪੂਰੀ ਰੇਲ ਬਣਾ ਕੇ। ਇਹਨੂੰ ਖੋਲ ਕੇ ਇਹਦੇ ਚੋਂ ਲਾਹ ਕੋਈ ਚੀਜ਼ ਅਗਲੇ ਪਾਸੇ।
ਇਹਦੇ ਵਿੱਚ ਚਿੱਟੀ ਹੈ ਨਹੀਂ ਟੇਪ।